ਆ ਗਿਆ ਵੀ ਆ ਗਿਆ, ਝਾੜੂ ਵਾਲਾ ਆ ਗਿਆ, ਛਾ ਗਿਆ ਵੀ ਛਾ ਗਿਆ, ਝਾੜੂ ਵਾਲਾ ਛਾ ਗਿਆ।
ਇੱਕ ਮਿੰਟ।
ਆਮ ਆਦਮੀ ਪਾਰਟੀ ਜਿੰਦਾਬਾਦ! ਪੁਸ਼ਪਿੰਦਰ ਭਨੋਟ ਬਿੱਟੂ ਜੀ ਜਿੰਦਾਬਾਦ! ਚੌਧਰੀ ਮਦਨ ਲਾਲ ਬੱਗਾ ਜੀ ਜਿੰਦਾਬਾਦ!
ਅੱਜ ਮੈਨੂੰ ਬਹੁਤ ਦਿਲੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਪਹਿਲੇ ਤਾਂ ਮੈਨੂੰ ਐਮਐਲਏ ਸਾਹਿਬ ਨੇ ਜਦੋਂ ਜਿੱਤੇ ਆ, ਉਦੋਂ ਦੀ ਥਾਪੀ ਦਿੱਤੀ ਹੋਈ ਸੀ ਕਿ ਭਨੋਟ, ਉਤਰ ਜਾ, ਆਪਣੇ ਵਾਰਡ 'ਚ ਕੰਮ ਕਰਾ ਬਈ ਜਿਹੜਾ ਵੀ ਤੇਰੇ ਦਫ਼ਤਰ। ਉਸੇ ਦਿਨ ਉਹਨਾਂ ਮੇਰਾ ਦਫ਼ਤਰ ਵੀ ਖੁਲਵਾਇਆ ਪੁਲੀ ਦੇ ਉੱਤੇ ਚੰਦਰ ਨਗਰ, ਬਈ ਜਿਹੜਾ ਵੀ ਆਂਦਾ ਹੈ, ਕੋਈ ਵੀ ਆਵੇ, ਕਿਸੇ ਵੀ ਪਾਰਟੀ ਦਾ ਆਵੇ, ਤੂੰ ਕੰਮ ਨਹੀਂ ਰੋਕਣਾ। ਉਹਨੂੰ ਇਹ ਨਹੀਂ ਪੁੱਛਣਾ ਤੂੰ ਕਿਹੜੀ ਪਾਰਟੀ ਦਾ ਬੰਦਾ ਹੈ, ਹਰੇਕ ਦੇ ਕੰਮ ਕਰਾਣੇ ਆ। ਉਹੀ ਮੈਂ ਉਹਨਾਂ ਦੇ ਕਹਿਣੇ ਬੋਲਾਂ ਤੇ ਉਤਰਦਾ ਹੋਇਆ ਮੈਂ ਹਰੇਕ ਦੇ ਕੰਮ ਕਰਾਏ, ਕੋਈ ਕੰਮ ਨਹੀਂ ਰੋਕਿਆ। ਤੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਹੋਇਆ, ਕੋਈ ਸੀਵਰ ਦਾ, ਲਾਈਟਾਂ ਦਾ, ਬਿਜਲੀ ਦਾ, ਸੜਕਾਂ ਦਾ, ਜੋ ਵੀ ਇਹਨਾਂ ਨੇ ਮੇਰੀ ਸੇਵਾ ਲਈ, ਉਹ ਮੈਂ ਕਰਾਈ। ਤੇ ਜਿਹੜੀ ਖੁਸ਼ੀ ਦੀ ਗੱਲ ਹੈ, ਉਹ ਤੁਹਾਨੂੰ ਪਤਾ ਹੈ ਵੀ ਅੱਜ ਪਾਰਟੀ ਵੱਲੋਂ ਜਦੋਂ ਮੈਨੂੰ ਚਿੱਠੀ ਮਿਲੀ ਹੈ, ਮੈਨੂੰ ਜਦੋਂ ਫੋਨ ਆਇਆ ਵੀ ਭਨੋਟ ਸਾਹਿਬ ਤਿਆਰੀ ਕਰੋ, ਤੁਹਾਨੂੰ ਟਿਕਟ ਅਲਾਟ ਹੋ ਗਈ ਹੈ, ਮੇਰਾ ਮਨ ਬਹੁਤ ਖੁਸ਼ ਹੋਇਆ। ਮੇਰਾ ਮਨ ਐਂ ਭਰਦਾ ਪਿਆ ਕਿ ਮੈਂ 40 ਸਾਲ ਦੂਸਰੇ ਲਈ ਟਿਕਟ ਮੰਗਣ ਆਉਂਦਾ ਸੀ, ਅੱਜ ਮੇਰੇ ਵੱਡੇ ਭਰਾ ਨੇ ਮੇਰੇ ਪਿੱਠ ਤੇ ਇਹੋ ਜਿਹਾ ਹੱਥ ਰੱਖਿਆ, ਅੱਜ ਮੈਂ ਆਪਣੇ ਟਿਕਟ ਆਪਣੇ ਵਾਸਤੇ ਵੋਟ ਮੰਗਣ ਆਇਆ। ਮੈਨੂੰ ਵੋਟਾਂ ਪਾਓ ਤੇ ਮੈਨੂੰ ਜਿਤਾਓ।
ਆਮ ਆਦਮੀ ਪਾਰਟੀ
ਜਿੰਦਾਬਾਦ। ਇਲਾਕੇ ਦੀ ਗੱਲ ਕਰਾਂ ਵਿਕਾਸ ਦੀ, ਵਿਕਾਸ ਦਾ ਕੰਮ ਅੱਗੇ ਬਹੁਤ ਹੋ ਚੁੱਕੇ ਹੈ, ਹੋਰ ਕੀ ਕਰੋਗੇ ਦੱਸੋ?
ਦੇਖੋ ਜੀ, ਜਿਹੜੇ ਕੰਮ ਹੋਏ ਆ ਐਮਐਲਏ ਸਾਹਿਬ ਦੇ ਆਸ਼ੀਰਵਾਦ ਨਾਲ ਹੋਏ ਆ, ਜੋ ਜੋ ਮੈਨੂੰ ਇਹਨਾਂ ਨੇ ਕਿਹਾ ਇਲਾਕੇ ਵਾਲਿਆਂ ਨੇ, ਉਹ ਕਰਾਏ ਆ। ਬਾਕੀ ਜਿਹੜੇ ਵੀ ਕੰਮ ਰਹਿ ਗਏ ਆ, ਉਹ ਮੈਂ ਕਰਾਊਂਗਾ। ਆਪਣੇ ਵੱਲੋਂ ਇੰਨਾ ਕੁ ਮੈਂ 5 ਸਾਲਾਂ 'ਚ ਜ਼ੋਰ ਲਾ ਦਾਂਗਾ ਕਿ ਜਿਹੜਾ ਮੇਰਾ ਵਾਰਡ ਹੋਏਗਾ, ਉਹ ਪੰਜਾਬ ਦਾ ਇੱਕ ਮਾਡਲ ਵਾਰਡ ਬਣੇਗਾ। ਲੋਕੀ ਇਹ ਕਹਿਣਗੇ ਬਈ ਅਸੀਂ ਸਰਾਭਾ ਨਗਰ ਕੋਠੀ ਨਹੀਂ ਲੈਣੀ, ਅਸੀਂ 68 ਨੰਬਰ ਵਾਰਡ 'ਚ ਕੋਠੀ ਲੈਣੀ।
ਆਮ ਪਾਰਟੀ ਮੇਅਰ ਪਾਊਗੀ ਬਰਾਬਰ?
ਆਮ ਆਦਮੀ ਪਾਰਟੀ ਦਾ ਹਾਊਸ ਬਣੇਗਾ ਤੇ ਮੇਅਰ ਵੀ ਆਮ ਆਦਮੀ ਪਾਰਟੀ ਦਾ ਬਣੇਗਾ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਅੱਗੇ ਤਾਂ ਮੈਂ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਜਿਹਦੀ ਸਰਕਾਰ ਹੈ, ਉਹ ਉਸੇ ਦੇ ਕੌਂਸਲਰ ਬਣਾਓ, ਝਾੜੂ ਨੂੰ ਵੋਟਾਂ ਪਵਾ ਕੇ ਸਾਨੂੰ ਕੌਂਸਲਰ ਬਣਾਓ, ਹਾਊਸ 'ਚ ਭੇਜੋ, ਫਿਰ ਤੁਹਾਡੀ ਹਰ ਸਮੱਸਿਆ ਦਾ ਹੱਲ ਕਰਾਵਾਂਗੇ। ਤੁਹਾਨੂੰ ਘਰੋਂ ਕਿਸੇ ਕੰਮ ਲਈ ਦਫ਼ਤਰਾਂ 'ਚ ਜਾਣ ਦੀ ਕੋਈ ਲੋੜ ਨਹੀਂ ਪੈਣੀ, ਕੋਈ ਚੱਕਰ ਲਾਉਣ ਦੀ ਲੋੜ ਨਹੀਂ ਪੈਣੀ। ਇੱਕ ਆਪਣੇ ਪੁੱਤਰ ਨੂੰ ਫੋਨ ਕਰਨਾ, ਫੋਨ ਤੇ ਤੁਹਾਡੇ ਕੰਮ ਹੋਇਆ ਕਰਨਗੇ।
ਆਮ ਆਦਮੀ ਪਾਰਟੀ ਜਿੰਦਾਬਾਦ।
ਬਹੁਤ ਖੁਸ਼ੀ ਹੈ ਜੀ, ਬਹੁਤ ਵੱਡੀ ਖੁਸ਼ੀ ਹੈ। ਇੱਕ ਤਾਂ ਇਹ ਸਾਡੇ ਬਚਪਨ ਦੇ ਦੋਸਤ ਨੇ, ਲਗਭਗ 55-55 ਸਾਲ ਅਸੀਂ ਇਕੱਠੇ ਕੱਟੇ ਆ। ਰੂਲਿੰਗ ਪਾਰਟੀ ਦੇ ਨੋਮੀਨੀ ਨੇ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਬੱਗਾ ਸਾਹਿਬ ਨੇ ਔਰ ਪੁਸ਼ਪਿੰਦਰ ਭਨੋਟ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਸਾਡੇ ਵਾਰਡ ਚੋਂ।
ਬੇਫਿਕਰ ਰਹੋ, ਹੱਥ ਜੋੜ ਕੇ ਵੋਟਾਂ ਪਾਵਾਂਗੇ, ਵੋਟਾਂ ਲਵਾਂਗੇ ਤੇ ਇਸ ਭਰਾ ਨੂੰ ਕਾਮਯਾਬ ਕਰਾਂਗੇ। ਰਹੀ ਗੱਲ ਡਿਵੈਲਪਮੈਂਟ ਦੀ, ਕੋਈ ਕਮੀ ਨਹੀਂ ਆਉਣ ਦੇਗਾ, ਇਸ ਗੱਲ ਦੀ 100% ਮੇਰੇ ਵੱਲੋਂ ਗਰੰਟੀ ਆ।
ਇਲਾਕੇ ਦੇ ਕੰਮ ਅੱਗੇ ਵੀ ਕਰਾਏ ਇਹਨਾਂ ਨੇ ਬਿਨਾਂ ਕੌਂਸਲਰ ਤੋਂ ਵੀ?
2.5 ਸਾਲ ਹੋ ਗਏ ਜੀ ਕੰਮ ਹੁੰਦਿਆਂ ਨੂੰ। ਆਹ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੱਤੀ ਆ ਵੀ ਸਾਡੇ ਇੱਥੇ ਪੜੋਸੀ ਆ, ਉਹਨਾਂ ਨੇ ਲਾਈਟ ਲਾਉਣ ਨੂੰ ਕਹੀ ਸੀ, ਮੁੰਡਾ ਸਵੇਰੇ ਤੜਕੇ ਸੂਰਜ ਨਹੀਂ ਸੀ ਚੜ੍ਹਿਆ, ਲਾਈਟ ਲਾ ਗਿਆ ਸੀ।
ਇੱਦਾਂ ਦਾ ਕੌਂਸਲਰ।
ਇਹਨਾਂ ਦਾ ਆਪਣਾ ਪਰਸਨਲ ਸਟੇਟਸ ਵੀ ਬਹੁਤ ਹੈ, ਇਮਾਨਦਾਰੀ ਵਾਲਾ ਸਟੇਟਸ ਹੈ। ਕਈ ਹੁੰਦੇ ਨੇ ਜਿੱਦਾਂ ਕੋਈ ਮਤਲਬ ਗਲਤ ਬੰਦੇ ਹੁੰਦੇ ਨੇ, ਪਬਲਿਕ ਦੀ ਸੁਣਦੇ ਨਹੀਂ, ਜਦੋਂ ਵੋਟਾਂ ਪੈ ਜਾਂਦੀਆਂ ਬੰਦੇ ਜਿੱਤ ਜਾਂਦੇ ਨੇ, ਆਉਂਦੇ ਨਹੀਂ, ਲੇਕਿਨ ਇਹ ਤਾਂ ਗੁਆਂਢੀ ਹੈ ਜੀ ਆਪਣਾ, ਹਰ ਹਾਲਤ 'ਚ ਇੱਥੇ ਹੀ ਰਹੇਗਾ, ਇੱਥੇ ਹੀ ਰਹਿਣਾ। ਔਰ ਸਾਨੂੰ ਇਸ ਗੱਲ ਦਾ ਬੜਾ ਵਾਧਾ ਕਿ ਰੂਲਿੰਗ ਪਾਰਟੀ ਦਾ ਨੋਮੀਨੀ ਹੈ। ਜਦੋਂ ਡਿਵੈਲਪਮੈਂਟ ਹੁੰਦੀ ਆ ਤਾਂ ਰੂਲਿੰਗ ਪਾਰਟੀ ਜਿਹੜੀ ਆ, ਆਪਣਾ ਬੰਦਾ ਜਿੱਤਿਆ ਹੋਵੇ ਤਾਂ ਕੰਮ ਨਾਨ ਸਟਾਪ ਹੁੰਦੇ ਨੇ। ਐਮਐਲਏ ਸਾਹਿਬ ਆਮ ਆਦਮੀ ਪਾਰਟੀ ਦੇ, ਇਹ ਬੱਗਾ ਸਾਹਿਬ ਇਹ ਆਮ ਆਦਮੀ ਪਾਰਟੀ ਦੇ, ਸਰਕਾਰ ਆਮ ਆਦਮੀ ਪਾਰਟੀ ਦੀ, ਤੇ ਡਿਵੈਲਪਮੈਂਟ ਫੰਡਾਂ ਨਾਲ ਹੋਣੀ ਆ। ਫੰਡ ਉਹ ਕਹੀ ਜਾ ਰਹੇ ਨੇ ਵੀ ਮੈਂ ਲਿਆ ਕੇ ਦੇਣੇ ਨੇ, ਤੇ ਲਿਆ ਕੇ ਦੇਣਗੇ ਜੀ।
ਆਮ ਪਾਰਟੀ ਵੋਟ ਪਾਣੀ ਚਾਹੀਦੀ ਲੋਕਾਂ ਨੂੰ ਤੁਹਾਡੇ।
ਮੈਂ ਕਿਹਾ ਜੀ 100% ਅੱਗੇ ਵੀ ਪਾਈ, ਹੁਣ ਵੀ ਪਾਵਾਂਗੇ, ਜਿਤਾਵਾਂਗੇ ਵੀ, ਔਰ ਵੱਡੇ ਮਾਰਜਨ ਨਾਲ ਜਿੱਤੇਗਾ ਇਹ, ਵੱਡੇ ਮਾਰਜਨ ਨਾਲ। ਮੇਰਾ ਭਰਾ ਆ।
ਮੇਅਰ ਵੀ ਬਣਾਓਗੇ ਫਿਰ?
ਹਾਂਜੀ।
ਮੇਅਰ ਵੀ ਬਣੂ ਤੁਹਾਡਾ?
ਚਲੋ, ਮੈਂ ਇੰਨੀ ਵੱਡੀ ਗੱਲ ਨਹੀਂ ਕਰਦਾ, ਉਹ ਬਾਅਦ ਦੀਆਂ ਗੱਲਾਂ ਨੇ।
ਕੌਂਸਲਰ ਹੀ ਬਹੁਤ ਹੈ ਜੀ।
ਕੌਂਸਲਰ ਹੀ ਬਹੁਤ ਆ। ਜੇ ਮਹਾਰਾਜ ਨੇ ਮਹਾਮਾਈ।